ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਕੁਇਕਲੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਆਪਣੇ ਨਵੇਂ ਕੱਪੜੇ ਜਿਹੜੇ ਮੈਂ ਖਰੀਦੇ ਆ।
ਓਕੇ ਗਾਈਜ਼, ਆਪਣੇ ਆਏ ਹੀ ਕੁਝ ਪਾਰਸਲਸ, ਸੋ ਅੱਜ ਆਪਾਂ ਇਹਨਾਂ ਨੂੰ ਅਨਬਾਕਸ ਕਰਦੇ ਹਾਂ ਤੇ ਦੇਖਦੇ ਹਾਂ ਕਿ ਇਸ ਸਾਰੇ ਪਾਰਸਲਸ ਦੇ ਵਿੱਚ ਆਪਣਾ ਕੀ ਕੀ ਆਇਆ। ਡੱਬਾ ਸਭ ਤੋਂ ਪਹਿਲਾਂ ਆਪਾਂ ਇਹਦੇ ਤੋਂ ਹੀ ਸਟਾਰਟ ਕਰ ਲੈਂਦੇ ਹਾਂ। ਤੇ ਡੱਬਾ ਵੈਸੇ ਡੈਮੇਜ ਆਇਆ, ਬਟ ਹੁਣ ਹੋਪਫੁਲੀ ਜਿਹੜੀਆਂ ਚੀਜ਼ਾਂ ਹੋਣਗੀਆਂ ਉਹ ਡੈਮੇਜ ਨਹੀਂ ਹੋਣ। ਸਭ ਤੋਂ ਪਹਿਲੀ ਚੀਜ਼ ਆਇਆ ਕੜਾ, ਲੁੱਕ ਲੇਟਰ। Then ਪਹਿਲਾਂ ਇਹ ਆਪਣੀ ਇੱਕ ਸਕਾਰਫ ਟਾਈਪ ਜਿਹਾ ਆ, ਚੁੰਨੀ ਟਾਈਪ, ਗੁਰਦੁਆਰੇ ਲੈਣ ਕੇ ਜਾਣ ਨੂੰ। ਸੋ ਪਹਿਲੀ ਚੀਜ਼ ਆ ਗਈ ਆ, ਖੋਲ ਕੇ ਵੇਖਾਂਗੇ। ਸੋ ਪਹਿਲੀ ਚੀਜ਼ ਹੈਗੀ ਆ ਆਪਣੀ ਆ, ਤੇ ਬਹੁਤ ਸੋਹਣਾ ਕਲਰ ਲੱਗ ਰਿਹਾ ਇਹਦਾ। And then I got some pens, guys. So these are the pens I got.
Montex.
ਇਹ ਇੰਡੀਆ ਵਾਲੇ ਜਿਹੜੇ ਮੌਂਟੈਕਸ ਪੈਨ ਨਹੀਂ ਹੁੰਦੇ, ਉਦਾਂ ਦੇ ਆ ਤੇ ਡਿਫਰੈਂਟ ਕਲਰ। ਉਸ ਤੋਂ ਬਾਅਦ ਵਾਟਸ ਦਿਸ? ਆ ਕੁਝ ਹੈਗਾ ਆਪਣਾ ਵੱਡਾ ਜਿਹਾ ਲੱਗਦਾ ਪਿਆ ਵਾ। ਇਹਨੂੰ ਖੋਲਦੇ ਆ ਆਪਾਂ ਕਿ ਦੇਖਦੇ ਆ ਇਹਦੇ ਵਿੱਚ ਕੀ ਆ। I need a ਕੈਂਚੀ for that. Hopefully guys ਮੈਂ ਫਰੇਮ ਦੇ ਵਿੱਚ ਆਉਂਦੀ ਆ। ਓਕੇ, ਆ ਪਤਾ ਕੀ ਹੈ? ਇਹ ਹੈਗਾ ਆ ਬੈਕ ਕ੍ਰੈਕ ਕਰਨ ਨੂੰ, ਇਦਾਂ ਟਕ ਟਕ ਟਕ। ਇਹਦੀਆਂ ਡਿਫਰੈਂਟ ਸੈਟਿੰਗਸ ਹੁੰਦੀਆਂ। If you know, you know. ਜਦੋਂ ਮੈਂ ਇਹਨੂੰ ਯੂਜ਼ ਕਰੂੰਗੀ, ਮੈਂ ਦਿਖਾਉਂਗੀ। Some more pens, guys, colourful pens. ਅਗਰ ਤੁਹਾਨੂੰ ਨਹੀਂ ਪਤਾ, ਮੈਨੂੰ ਪੈਨਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਹਜੇ ਤੱਕ, ਤੇ these are the pens. ਤੇ ਉਸ ਤੋਂ ਬਾਅਦ ਸਾਡੇ ਕੋਲ ਆਇਆ ਆ this little sweater, vest type ਆ। ਇਹਨੂੰ ਤੁਸੀਂ ਇਦਾਂ ਵੀ ਪਾ ਸਕਦੇ ਹੋ, ਸੂਟਾਂ ਦੇ ਉੱਤੋਂ ਵੀ ਪੈ ਜਾਏਗੀ। I think ਆ ਕਰੋਸ਼ੀਏ ਜਿਹੀ ਲੱਗਦੀ ਆ ਤੇ ਵੇਖਣ ਚ ਵੈਸੇ ਵਿੱਚ ਛੇਕ ਬਹੁਤ ਵੱਡੇ ਵੱਡੇ ਜਿਹੇ ਆ। ਐਡੀ ਕੋਈ ਠੰਡ ਇੰਨੀ ਨਹੀਂ ਰੋਕਣੀ, ਪਰ ਸ਼ੋਅ ਨੂੰ ਸੋਹਣੀ ਹੈ। Look at that, guys, a random thing. Then I got some gloves for my husband and ਇਹਦੀ ਆਪਾਂ ਕੁਆਲਿਟੀ ਚੈੱਕ ਕਰਦੇ ਆ। ਇਹ ਜ਼ਾਰਾ ਦੇ ਡੂਪ ਸੀਗੇ, ਆਪਾਂ ਜ਼ਾਰਾ ਤੇ ਦੇਖੇ ਸੀਗੇ। That was like around seventy dollars and I think I got for ten dollars from Shein. ਤੇ ਇਹ ਆਪਾਂ ਦੇਖਦੇ ਹਾਂ। Yes, quality is really good and best thing is ਕਿ ਅੰਦਰੋਂ ਵਾਰਮ ਨੇ, ਲਾਈਨਡ ਆ ਪੂਰਾ, ਲਾਈਕ ਇਹਦੇ ਅੰਦਰ ਫਲੀਸ ਲੱਗੀ ਹੋਈ ਆ। ਤੇ ਆਪਾਂ ਇੱਦਾਂ ਦੇਖ, ਮੈਨੂੰ ਪੂਰੇ ਆਏ, I think. ਪਤਾ ਨਹੀਂ ਤੁਹਾਨੂੰ ਪੂਰੇ ਆਣੇ ਕਿ ਨਹੀਂ। You can try these. Next ਚੀਜ਼ ਆਪਣੀ ਆਈ ਆ ਆਹ ਵਾਲੀਆਂ ਸੌਕਸ। ਜਿੰਨੀਆਂ ਮਰਜ਼ੀ ਸੌਕਸ ਹੋਣ, ਹਮੇਸ਼ਾ they are just never enough. ਤੇ ਵਾਈਟ ਹੀ ਮੈਂ ਹਮੇਸ਼ਾ ਯੂਜ਼ ਕਰਦੀ ਆ। ਤੇ ਇਹਦੇ ਉੱਤੇ ਆ ਕਿਊਟ ਜੇ ਇੱਕ ਬੰਨੇ ਟੈਡੀ ਬੇਅਰ ਬਣਿਆ ਆ ਤੇ ਇੱਕ ਬੰਨੇ ਯਾ ਸਾਰਿਆਂ ਤੇ ਟੈਡੀ ਬੇਅਰ ਹੀ ਆ। Oh, there are some with the, ਇਹਦੇ ਵਿੱਚ ਕੁਝ ਹੈਗੀਆਂ ਜਿਨ੍ਹਾਂ ਦੇ ਉੱਤੇ ਰੇਨਬੋ ਬਣੀ ਆ। ਸੋ ਕਿਊਟ ਆ ਤੇ ਵਾਈਟ ਕਲਰ ਦੀਆਂ ਸੌਕਸ ਆ, ਹਮੇਸ਼ਾ ਯੂਜ਼ ਹੁੰਦੀਆਂ ਰਹਿੰਦੀਆਂ। Then we got another same uh, ਦੇ ਵਿੱਚ ਬਟ ਅਨਦਰ ਸਕਾਰਫ ਆ, ਚੁੰਨੀ ਟਾਈਪ ਕਹਿ ਲਓ। This is the one and ਇਹਦਾ ਵੀ ਨਾਈਸ ਕਲਰ ਆ, ਬਲੂ ਹੀ ਆ ਇਹਦਾ ਵੀ, ਬਟ ਥੋੜਾ ਲਾਈਟ ਸ਼ੇਡ ਆ। ਅਗਲੀ ਚੀਜ਼ ਹੈਗੀ ਆ ਆਪਣੇ ਕੋਲ ਆ ਗਰਮ ਵਾਲੀਆਂ ਲੈਗਿੰਗਸ ਤੇ I don't think ਕਿ this is gonna fit me ਜਿੰਨੀਆਂ ਇਹ ਛੋਟੀਆਂ ਆ। ਸੋ I think ਕਿ ਇਹ ਮੈਨੂੰ ਰਿਟਰਨ ਕਰਨੀਆਂ ਪੈ ਜਾਣਗੀਆਂ। ਪਲੱਸ ਆ ਥੱਲਿਓਂ ਬੰਦ ਆ, which I don't like, so this will go in return, I guess. ਤੇ ਇਹ ਮੈਨੂੰ ਕਦੀ ਵੀ ਫਿਟ ਨਹੀਂ ਆਣੀਆਂ ਜਿੰਨੀਆਂ ਇਹ ਟਾਈਟ ਲੱਗ ਰਹੀਆਂ, ਪਰ ਅੰਦਰੋਂ ਹੈਗੀਆਂ ਇਹ ਫਲੀਸ ਵਾਲੀਆਂ ਸੀਗੀਆਂ, ਅੰਦਰੋਂ ਪੂਰੀਆਂ ਗਰਮ ਸੀਗੀਆਂ। ਸੋ will ਸੀ ਕਿ ਅਗਰ ਆਉਂਦੀਆਂ ਕਿ ਨਹੀਂ। ਇਹਨੂੰ ਮੈਂ ਇਹਦੇ ਇਸੇ ਦੇ ਲਿਫਾਫੇ ਜਿਹੇ ਚ ਪਾ ਕੇ ਰੱਖ ਦੇਣਾ ਹੈ ਤੇ ਜਿਹੜੀ ਚੀਜ਼ ਆਪਾਂ ਰਿਟਰਨ ਕਰਨੀ ਹੋਵੇ, ਆਪਾਂ ਈਜ਼ੀਲੀ ਕਰ ਸਕਦੇ। ਨੈਕਸਟ ਚੀਜ਼ is this one. I don't know ਇਹਦੇ ਚ ਕੀ ਹੈਗਾ ਵਾ। Oh, it's a dress. ਅਗਲੀ ਚੀਜ਼ ਹੈਗੀ ਆਪਣੀ ਆਹ ਵਾਲੀ ਡਰੈਸ ਫੁੱਲ ਲੈਂਥ ਦੀ ਤੇ ਇਹਦੀ ਫਿਟਿੰਗ ਮੈਂ ਆਪਣੇ ਵੱਲੋਂ ਥੋੜੀ ਜਿਹੀ ਲੂਜ਼ ਕਰਕੇ ਆਰਡਰ ਕੀਤੀ ਸੀਗੀ ਤੇ ਇਹਨੂੰ ਆਪਾਂ ਪਾਉਂਗੇ, ਪੂਰੇ ਪੈਰਾਂ ਤੱਕ ਆਏਗੀ ਤੇ you guys can see, ਇਦਾਂ ਪੂਰੇ ਪੈਰਾਂ ਤੱਕ ਆਏਗੀ। ਜਦੋਂ ਮੈਂ ਇਹਨੂੰ ਸਟਾਈਲ ਕਰੂੰਗੀ, ਉਦੋਂ ਮੈਂ ਤੁਹਾਨੂੰ ਦਿਖਾਉਂਗੀ। ਬਾਕੀ ਇਹਦਾ ਮੈਂ ਕਲੋਜ਼ ਅਪ ਤੁਹਾਨੂੰ ਦਿਖਾ ਦਿੰਨੀ ਆ। ਇਹਦੀ quality is pretty good actually, like ਗਰਮ ਆ ਪੂਰੀ ਤੇ ਆ ਇਹਦਾ ਕਲਰ ਹੈ। ਅਗਲੀ ਚੀਜ਼ is some extra ਜਿਹੜੀਆਂ ਸੌਕਸ ਸੀ ਆ ਵੀ।
ਆਵੇ।
ਇਹ ਹੁੰਦੀ ਇਹ ਹੈਗੀਆਂ ਮੈਨ ਦੀਆਂ, ਜਿਨ੍ਹਾਂ ਨੂੰ ਪਤਾ ਆ, ਸ਼ਾਇਦ ਪਤਾ ਹੋਵੇ ਕਿ ਇਹ ਹੁੰਦੇ ਚੋਲਿਆਂ ਦੇ ਨਾਲ ਜਿਹੜੀਆਂ ਲੱਤਾਂ ਹੁੰਦੀਆਂ, ਉਹ ਆ ਜਿਹੜੀਆਂ ਮੈਨੂੰ ਸ਼ੀਨ ਤੇ ਲੱਭੀਆਂ ਸੀਗੀਆਂ and I'm gonna show it to my husband ਕਿ ਆ ਉਹਨਾਂ ਨੂੰ ਆਉਣਗੀਆਂ, because ਇਹ ਤਾਂ ਕੋਟਨ ਦੀਆਂ ਲੱਗਣ ਦੀਆਂ, ਗਰਮ ਤੇ ਲੱਗਣ ਦੀ ਦੀਆਂ। ਬਾਕੀ ਚੈੱਕ ਓਕੇ। ਅਗਲੀ ਚੀਜ਼ ਆਪਣੇ ਪਾਰਸਲ ਦੇ ਵਿੱਚ ਕਿਹੜੀ ਹੈਗੀ ਹੈ? I don't even know.
ਫਿਰ ਆਉਣੀ ਨਹੀਂ ਉਹਨਾਂ ਨੇ।
ਹਾਂ।
ਆਉਣੀ।
Yeah, looks tight. Okay, so ਅਗਲਾ ਹੈਗਾ ਆਪਣੇ ਕੋਲ ਆ ਸਿੰਪਲ ਜਿਹਾ ਇੱਕ ਕਰੂ ਨੈਕ ਟੌਪ ਤੇ I think I might just return this one ਕਿਉਂਕਿ ਮੇਰੇ ਕੋਲ ਇਹਦੇ ਨਾਲ ਦਾ ਸੇਮ ਕਲਰ ਹੈਗਾ ਆ। ਫੋਟੋ ਦੇ ਵਿੱਚ ਇਹਦਾ ਕਲਰ ਕੁਝ ਹੋਰ ਸੀਗਾ। Will ਸੀ ਕਿ ਆ ਕਿੱਦਾਂ ਦਾ ਲੱਗਦਾ।
ਪਤਾ ਲੱਗ ਗਿਆ ਨਹੀਂ।
ਅਗਲੀ ਚੀਜ਼ is why it looking, ਪਤਾ ਨਹੀਂ ਕਿਉਂ ਸੇਮ ਲੱਗਣ ਦੀ ਆ ਕੁਛ ਇਹਦੇ ਨਾਲ ਦਾ। ਤੇ ਇਹਨੂੰ ਆਪਾਂ ਪਰਾਂ ਸੁੱਟ ਦਿੰਨੇ ਆ ਖਲਾਰੇ ਨੂੰ। ਨੈਕਸਟ ਚੀਜ਼ ਆ, oh, it's a sweater, oversized sweater ਆ ਤੇ ਇਹਦੀ ਵੀ ਕੁਆਲਿਟੀ ਗੁੱਡ ਲੱਗਣ ਦੀ ਵੇਖਣ ਦੇ ਵਿੱਚ। ਤੇ I can show you guys, this is the sweater we have is this. What is it? Oh, this is also a dress kind of thing, but it's with the, ਇਹਦੀ ਲੁੱਕ ਇਦਾਂ ਲੱਗਦੀ ਹੈ ਕਿ it's with the skirt. All of these ਮੈਂ ਸਾਰੀਆਂ ਲੈਗਿੰਗਸ ਦੇ ਨਾਲ, ਲੌਂਗ ਬੂਟਸ ਦੇ ਨਾਲ, ਉੱਤੋਂ ਦੀ ਓਵਰਕੋਟ ਪਾ ਕੇ ਤੁਸੀਂ ਸਟਾਈਲ ਕਰ ਸਕਦੇ ਹੋ। ਤੇ ਆਪ ਪਾ ਕੇ ਦੇਖਾਂਗੇ ਕਿ, yeah, it's pretty long, you guys can see. ਨਹੀਂ, ਅੱਧੀ ਆਉਂਦੀ ਹੈ। ਜੋ ਮੈਂ ਪਾਉਂਗੀ ਉਦੋਂ ਦਿਖਾਉਂਗੀ। So this is the one ਜਿਹੜੀ ਆਪਣੀ ਅਗਲੀ ਚੀਜ਼ ਆਈ ਆ। ਤੇ ਇਹਦੀ ਇਹ ਵੀ ਥੋੜੀ, ਇਹ ਵੀ ਵਿੰਟਰ ਵਾਲੀ ਆ, ਲਾਈਕ ਮੋਟਾ ਸਟੱਫ ਹੈ ਇਹਦਾ ਵੀ। Let me show you ਲਾਗੋਂ ਦੀ। ਸੋ ਲਾਗੋਂ ਦੀ ਆ ਇਦਾਂ ਦੀ ਲੱਗਦੀ ਆ। ਉੱਪਰ ਇਹਦੇ ਇਦਾਂ ਟੌਪ ਵਾਂਗੂ ਆ, ਥੱਲੇ ਇਹਦੇ ਨਾਲ ਇਦਾਂ ਸਕਰਟ ਵਾਂਗੂ, but it's attach full dress type ਆ। ਆਪਣੇ ਕੋਲ ਹੈਗੀ ਆ ਇੱਕ ਕੋਟੀ ਟਾਈਪ ਦੀ ਆ, ਸਵੈਟਰ ਟਾਈਪ ਕਾਰਡੀਗਨ। ਕੋਟੀ, ਸਵੈਟਰ, ਕਾਰਡੀਗਨ ਸਾਰੀ ਇੱਕੋ ਦੇ ਵਿੱਚ ਹੀ ਹੈ। ਐਂਡ I don't think ਕਿ ਆ ਮੈਨੂੰ ਫਿ- ਪੂਰੀ ਆਣੀ ਹੈ, ਛੋਟੀ ਲੱਗਣ ਦੀ ਆ। ਉੱਚੀ ਬਾਹਾਂ ਵੀ ਈਵਨ ਇਹਦੀਆਂ ਥੋੜੀਆਂ ਉੱਚੀਆਂ ਲੱਗਣ ਦੀਆਂ ਕਿ ਸਹੀ ਆ। ਓਕੇ, ਟਰਾਈ ਕਰਕੇ ਪਾ ਕੇ ਦਿਖਾਵਾਂਗੇ ਕਿ ਕਿੱਦਾਂ ਦੀ ਲੱਗਦੀ ਹੈ। ਬਟ ਇਹਦੀ ਡਿਟੇਲਸ ਦੇਖੋ ਕਿੰਨੀਆਂ ਸੋਹਣੀਆਂ, ਇਹਦੇ ਤੇ ਬੋ ਬਣੀ ਹੋਈ ਆ ਤੇ ਕੁਆਲਿਟੀ ਐਮ ਪ੍ਰੀਟੀ ਗੁੱਡ ਆ ਇਹਨਾਂ ਸਾਰਿਆਂ ਦੀ, ਇੰਪ੍ਰੈਸਡ। ਤੇ ਇਹਦਾ ਵੀ ਨਾਈਸ ਕਲਰ ਆ, you guys can see, it's a blue ਜੇ ਟੋਨ ਆ। I don't know, video 'ਚ ਸ਼ਾਇਦ ਗ੍ਰੇ ਲੱਗਦਾ ਹੋਵੇ। Then another legging ਆ। ਇਹ ਵੀ ਮੈਨੂੰ ਲੱਗਦਾ ਜੇ ਉਹ ਛੋਟੀ ਹੈ ਤੇ ਇਹ ਵੀ ਛੋਟੀ ਹੋਏਗੀ। ਇਹਨੂੰ ਮੈਂ ਖੋਲਣਾ ਨਹੀਂ ਹੈਗਾ, ਬਾਅਦ ਚ ਦੇਖਦੇ ਆ। Oh, the next thing we got is treadmill ਤੇ ਤੁਰਨ ਵਾਲੇ ਬੂਟ। ਸੋ ਜਿਨ੍ਹਾਂ ਨੂੰ ਨਹੀਂ ਪਤਾ ਜਾਂ ਜਿਨ੍ਹਾਂ ਨੂੰ ਪਤਾ ਆ, ਸੋ ਜਿਹੜੇ ਟ੍ਰੈਡਮਿਲ ਤੇ ਤੁਰਨ ਲਈ ਇੱਕ ਡਿਫਰੈਂਟ ਤਰ੍ਹਾਂ ਦੇ ਸ਼ੂਜ਼ ਜੇ ਹੁੰਦੇ ਆ, ਜਿਹਦੇ ਨਾਲ ਤੁਹਾਡੇ ਪੈਰ ਨਹੀਂ ਖਰਾਬ ਹੁੰਦੇ ਤੇ ਟ੍ਰੈਡਮਿਲ ਦੀ ਬੈਲਟ ਵੀ ਨਹੀਂ ਖਰਾਬ ਹੁੰਦੀ। So these are the ones. I think these will fit me really good, but I don't know <laughs> ਕਿ ਅਹ, ਥੋੜੇ ਫੰਕੀ ਸਟਾਈਲ ਆ, ਬਟ ਟ੍ਰੈਡਮਿਲ ਦੇ ਵਾਸਤੇ ਗੁੱਡ ਆ। Let's see. Then we have, ਇਹਦੇ ਚ ਇੱਕ ਤੇ ਕਾਗਜ਼ ਕੂਗਜ਼ ਜੇ ਬੜੇ ਆਏ ਆ।
ਆਪਣੇ ਕੋਲ ਫੇਰ ਆਇਆ ਆਪਣਾ ਇੱਕ ਨਾਈਟ ਸੂਟ, ਜਿਹੜਾ ਜਿਹੜਾ ਮੈਨੂੰ ਸਭ ਤੋਂ ਜ਼ਿਆਦਾ ਪਸੰਦ ਆਇਆ ਸੀਗਾ। ਤੇ
ਜਰਾਬਾਂ ਹੀ ਇੱਕ ਸਾਲ
ਓਕੇ ਗਾਇਜ਼, ਅਗਲੀ ਚੀਲ ਚੀ ਚੀਲ ਨਹੀਂ, ਚੀਜ਼ ਆਪਣੇ ਕੋਲ ਆਈ ਹੈਗੀ ਆ ਆਹ ਵਾਲੀ, ਆਹ ਵਾਲਾ ਨਾਈਟ ਸੂਟ ਘਰੇ ਪਾਉਣ ਨੂੰ। ਆ ਬਹੁਤ ਕਿਊਟ ਲੱਗ ਰਿਹਾ ਆ। ਅਸੀਂ ਸੂਨ ਕਿਤੇ ਟਰੈਵਲ ਕਰ ਰਹੇ ਆ, ਉਹਦੀਆਂ ਉਹ ਸਾਰਾ ਕੁਝ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ ਜਦੋਂ ਆਪਾਂ ਜਾਵਾਂਗੇ। ਹਾਲੇ ਤੱਕ ਤੇ ਉਹ ਸਰਪ੍ਰਾਈਜ਼ ਹੀ ਆ। ਤੇ ਆ ਸਾਰੀਆਂ ਚੀਜ਼ਾਂ, I think ਇਹ 'ਚੋਂ ਕਾਫੀ ਚੀਜ਼ਾਂ ਮੈਂ ਉੱਥੇ ਖੜ ਸਕਦੀ ਆ। You guys will see later. And then ਇਹਦੇ ਨਾਲ ਹੈਗਾ ਆਹ ਵਾਲਾ ਪਜਾਮਾ। ਐਂਡ ਪਜਾਮੇ ਦੇ ਨਾਲ ਨਾ ਮੈਨੂੰ ਅਹ, ਜਿਹੜਾ ਪਜਾਮਾ ਥੱਲੋਂ ਖੁੱਲਾ ਹੋਵੇ ਨਾ, ਮੈਨੂੰ ਉਹ ਪਸੰਦ ਹੈ। ਜਿਹੜੇ ਪਜਾਮੇ ਥੱਲੇ ਇਦਾਂ ਰਬੜ ਜੀ ਪਈ ਹੁੰਦੀ ਹੈ ਨਾ, ਅਹ, ਕੀ ਕਹਿੰਦੇ ਉਹਨੂੰ, ਇਲਾਸਟਿਕ, ਉਹ ਨਹੀਂ ਮੈਨੂੰ ਪਸੰਦ। So this is good. Another one. ਚੀਜ਼ਾਂ ਖੋਲ ਲੈਂਦੇ ਆ। ਸੋ ਆ ਜਿਹੜੇ ਸ਼ੂਜ਼ ਵਗੈਰਾ, ਇਹਦੇ ਤੇ ਮੈਨੂੰ ਬਹੁਤ ਜ਼ਿਆਦਾ ਡਾਊਟ ਆ ਕਿ ਮੈਨੂੰ ਫਿੱਟ ਨਹੀਂ ਆਉਂਦੇ ਹੁੰਦੇ। ਸੋ ਆਪਾਂ ਟਰਾਈ ਕਰਕੇ ਦੇਖ ਲੈਂਦੇ ਆ ਕਿ ਕਿਹੜੇ ਸੀਗੇ ਪਹਿਲੇ। Okay, these are the boots. ਲੰਬੇ ਬੂਟ ਨੇ। ਵੇਖਣ ਚ ਇਹਦੀ ਕੁਆਲਿਟੀ ਗੁੱਡ ਲੱਗਣ ਦੀ ਹੈ, ਮੋਟੀ ਲੈਦਰ ਲੱਗਦੀ ਪਈ ਹੈ ਤੇ ਮਤਲਬ ਚੀਪ ਨਹੀਂ ਲੱਗ ਰਹੀ। ਕਈ ਲੱਗਦੀ ਆ ਨਾ ਲੈਦਰ ਇਦਾਂ ਸੀਮ ਜਿਹੜੀ ਹੁੰਦੀ ਆ, ਉਹ ਥੋੜੀ ਮਾੜੀ ਹੁੰਦੀ ਆ। ਇਹਦੀ ਉਦਾਂ ਦੀ ਫੀਲ ਬਿਲਕੁਲ ਵੀ ਨਹੀਂ ਹੈਗੀ। ਐਂਡ ਇਹਦੀ ਹਾਈਟ ਬਿਲਕੁਲ ਪਰਫੈਕਟ ਹੈ, ਏਡੀ ਜ਼ਿਆਦਾ ਲੰਬੀ ਨਹੀਂ ਹੈਗੀ। ਤੇ ਆ ਇਦਾਂ ਬੂਟਸ ਆ। ਜਦੋਂ ਇਸ ਇਹ ਬੂਟਸ ਆਪਾਂ ਜਿਹੜੀਆਂ ਡਰੈਸਸ ਮੈਂ ਦਿਖਾਈਆਂ ਨਾ, ਉਹਨਾਂ ਦੇ ਨਾਲ ਆਪਾਂ ਪਾ ਸਕਦੇ ਆ। ਸੋ ਗੋਡਿਆਂ ਤੱਕ ਹੁੰਦੇ ਆ ਤੇ ਵੇਖਣ 'ਚ ਪਾਏ ਵੀ ਸੋਹਣੇ ਲੱਗਦੇ ਆ ਤੇ ਹੁੰਦੇ ਵੀ ਕੰਫਰਟੇਬਲ ਆ। ਤੇ ਇਹ ਜਦੋਂ ਮੈਂ ਪਾਉਂਗੀ, ਪਾ ਕੇ ਦੇਖੂੰਗੀ ਕਿ ਮੈਨੂੰ ਆਉਂਦੇ ਵੀ ਹੈਗੇ ਆ ਕਿ ਨਹੀਂ। ਜੇ ਆ ਗਏ ਤੇ ਫਿਰ well and good. Okay, next is another shoes, guys. ਤੇ ਇਹ ਹੈਗੇ ਆ ਡਿਫਰੈਂਟ, ਓ ਯਾ, ਇਹ ਹੈਗੇ ਆ ਆ ਚੂਹੇ ਜਿਹੇ ਰੰਗ ਦੇ। ਚੂਹਾ ਰੰਗ ਕਹਿੰਦੇ ਨੇ ਹੈ, ਪਤਾ ਨਹੀਂ ਕਿਹੜਾ ਰੰਗ ਕਹਿੰਦੇ, ਬਟ ਰੀਅਲੀ ਨਾਈਸ ਕਲਰ ਆ ਤੇ ਇਹਦਾ ਵੀ ਸਟਾਈਲ ਸਹੀ ਆ।
Brown brown.
ਬਟ ਇਹ ਪਾ ਕੇ ਮੈਂ ਦੇਖੂੰਗੀ ਲੇਟਰ ਔਨ ਕਿ ਕਿੱਦਾਂ ਦੇ ਲੱਗਦੇ ਆ ਸਾਰੇ। ਸੋ ਇਸ ਵੀਡੀਓ ਦੇ ਵਿੱਚ ਮੈਂ ਸਿਰਫ ਤੁਹਾਨੂੰ ਉਹ ਦਿਖਾ ਰਹੀ ਹਾਂ ਕਿ ਆਪਾਂ ਕੀ ਕੀ ਚੀਜ਼ਾਂ ਜਿਹੜੀਆਂ ਆਰਡਰ ਕੀਤੀਆਂ ਆ। ਨੈਕਸਟ ਚੀਜ਼ ਆਪਣੀ ਆ ਵੇਖੋ, ਡੱਬਾ ਟੁੱਟਾ ਆਇਆ। ਤੇ ਚੀਜ਼ ਹੈਗੀ ਆ ਆ ਬਰਾਊਨ ਕਲਰ ਦੇ ਬੂਟਸ ਤੇ ਇਹ ਥੋੜੇ ਹੈਗੇ ਆ velvet type. Let me show you guys. ਇਦਾਂ ਦੇ ਆ। ਇਹ ਵੀ ਜਦੋਂ ਪਾਵਾਂਗੇ ਉਦੋਂ ਹੀ ਪਤਾ ਲੱਗੇਗਾ ਕਿ ਕਿੱਦਾਂ ਦੇ ਲੱਗਦੇ ਆ, ਕਿ ਪਾਉਣ ਚ ਕੰਫਰਟੇਬਲ ਵੀ ਹੈਗੇ। ਬਾਕੀ ਸਨੋ ਚ ਪੈਰ ਪੂਰ ਨਾ ਇਹਦੇ ਤੋਂ ਤੁੜਾ ਲਿਓ, ਕਿਉਂਕਿ ਇਹਦੇ ਪੈਰ ਇਹਦੇ ਥੱਲੇ ਹੈ ਨਹੀਂ ਏਡੀ ਗ੍ਰਿਪ, ਇਹ ਸ਼ੋਅ ਵਾਲੇ ਜ਼ਿਆਦੇ ਆ। ਆਪਣੀ ਅਗਲੀ ਚੀਜ਼ ਹੈਗੀ ਆ, ਮੈਂ ਆਰਡਰ ਕੀਤੀ ਸੀ ਇੱਕ ਜੀਨਸ ਆ। ਇਹਦਾ ਜਦੋਂ ਮੈਂ ਸਾਈਜ਼ ਆਰਡਰ ਕੀਤਾ ਸੀਗਾ, ਜਿਹੜਾ ਉਹਦਾ ਸਭ ਤੋਂ ਵੱਡਾ ਸਾਈਜ਼ ਵੀ ਸੀ ਨਾ, ਉਹ ਵੀ ਮੈਨੂੰ ਛੋਟਾ ਲੱਗਣ ਦਿਆ ਸੀ। ਬਾਕੀ ਇਹ ਪਾਇਆ ਹੀ ਪਤਾ ਲੱਗਣਾ। ਪਲੱਸ ਇਹਦਾ colour is not the one that I was expecting. ਥੋੜਾ ਡਾਰਕਰ ਕਲਰ ਮੈਂ ਐਕਸਪੈਕਟ ਕਰਨ ਨਹੀਂ ਸੀਗੀ। ਤੇ this is just like a normal straight fit jean ਹੈ ਤੇ ਕਿੰਨੇ ਧਾਗੇ ਲੱਗੇ ਆ, ਜਿੱਦਾਂ ਹੁਣੇ ਸਿਪ ਕੇ ਦਰਜੀ ਨੇ ਕੀਤੀ ਹੁੰਦੀ pack. It's literally full of ਧਾਗੇ and I don't know, it's is this ਗੰਦੀ ਕਿ ਦਾਗ ਆ, ਪਤਾ ਨਹੀਂ ਕੀ ਹੈ। ਓਕੇ,
Mm, that's not bad.
ਅਗਲੀ ਚੀਜ਼ ਹੈਗਾ ਆਹ ਵਾਲਾ ਕਾਰਡੀਗਨ ਬਰਾਊਨ ਕਲਰ ਦਾ।
ਤੇ ਆ ਹੈਗਾ ਕਾਰਡੀਗਨ। ਇਹਦੀ ਇਹ ਮੈਨੂੰ ਤਾਂ ਵਧੀਆ ਲੱਗਾ ਸੀ ਕਿ ਇਹਦੇ ਆਹ ਡੀਟੇਲਸ ਚੈੱਕ ਕਰੋ, ਬਰਾਊਨ ਦੇ ਉੱਤੇ ਵਾਈਟ ਦੇ ਨਾਲ ਡੀਟੇਲਸ ਬਹੁਤ ਸੋਹਣੀਆਂ ਲੱਗਦੀਆਂ। ਇਦਾਂ ਇਹਦੇ ਦੋ ਚਾਰ ਇਦਾਂ ਫੁੱਲ ਜਿਹੇ ਬਣੇ ਹੋਏ ਆ। ਤੇ ਇਹ ਵੀ ਜਦੋਂ ਪਾਵਾਂਗੇ, ਇਹਦੀ ਫਿਟਿੰਗ ਸਾਰਿਆਂ ਦੀ ਮੈਂ ਪਾ ਕੇ ਬਾਅਦ ਚ ਲੇਟਰ ਔਨ ਦੇਖੂੰਗੀ। ਰਾਈਟ now ਤੇ ਇਹਦੇ ਚ ਪੂਰਾ ਸਟੈਟਿਕ ਕਰੰਟ ਆਉਣ ਦਿਆ ਆ ਤੇ ਮੇਰੇ ਨਾਲ ਆ ਪੂਰਾ ਚਿਪਕਣ ਦਿਆ ਆ। ਮੈਨੂੰ ਇਦਾਂ ਦੇ ਕੱਪੜੇ ਵੈਸੇ ਪਸੰਦ ਨਹੀਂ ਹੈਗੇ ਕਿ ਜਿਹੜੇ ਚਿਪਕਣ ਜ਼ਿਆਦੇ। ਬਾਕੀ ਆਪਾਂ ਇਹਨੂੰ ਪਾਵਾਂਗੇ ਤੇ ਤੁਹਾਨੂੰ ਤੁਸੀਂ ਮੇਰੀ ਵੀਡੀਓਜ਼ ਦੇ ਵਿੱਚ ਦੇਖੋਗੇ ਕਿ ਕਿੱਥੇ ਕਿੱਦਾਂ ਦਾ ਲੱਗ ਰਿਹਾ, ਠੀਕ ਆ? ਔਰ ਜਾਂ ਮੈਂ ਇੱਕ ਸੈਪਰੇਟ ਵੀਡੀਓ ਬਣਾਉਂਗੀ ਜਿਹਦੇ ਵਿੱਚ ਮੈਂ ਪਾ ਕੇ ਦਿਖਾਉਂਗੀ। ਬਾਕੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿਰਫ ਅਗੇਨ ਉਹੀ ਦੱਸ ਰਹੀ ਹਾਂ ਕਿ ਕਿਹੜੀ ਕਿਹੜੀ ਚੀਜ਼ ਮੈਂ ਆਰਡਰ ਕੀਤੀ ਸੀਗੀ ਤੇ ਹੁਣ ਬਲੈਕ ਫਰਾਈਡੇ ਤੇ ਜਿਹੜੀ ਆਪਾਂ ਨੂੰ ਆ ਰਹੀ ਆ। And then I think this is the, ਨਹੀਂ, ਇੱਕ ਦੋ ਚੀਜ਼ਾਂ ਹੋਰ ਹੈਗੀਆਂ। ਐਂਡ then ਆ ਜਸਟ ਅਗੇਨ ਸੇਮ ਜਿਹੜੀ ਮੈਂ ਪਹਿਲਾਂ ਸ਼ੋਅ ਕੀਤੀਆਂ ਸੀਗੀਆਂ, ਬੇਸਿਕ ਕਲਰਸ ਦੇ ਵਿੱਚ ਨਾ ਇਦਾਂ ਥੱਲੇ ਪਾਉਣ ਨੂੰ ਕਰੂ ਨੈਕ ਟੌਪ ਜਾਂ ਬੇਸਿਕ ਜਿੱਦਾਂ ਬੇਸ ਲੇਅਰ ਵਾਸਤੇ। ਸੋ ਇੱਕ ਆ ਹੋ ਗਏ। ਐਂਡ then last second ਚੀਜ਼ ਆਪਣੀ ਹੈਗੀ ਆ ਆ ਗਈ, no idea ਆ ਕੀ। Oh, it's a dress, I think. ਇਹ ਵੀ ਇੱਕ ਡਰੈਸ ਹੀ ਆ ਤੇ ਇਹ ਪੈਣੀ ਆ ਥੱਲੇ, ਇਹ ਪੈਣੀ ਆ ਲਾਈਕ ਜਿੱਦਾਂ ਸ਼ਰਟ ਪਾ ਕੇ ਉਹਦੇ ਉੱਪਰ ਦੀ, ਜਾਂ ਫਿਰ ਥੱਲੇ ਉਹਦੀ ਕੋਈ ਕਰੂ ਨੈਕ ਟੌਪ ਪਾ ਕੇ ਉਹਦੇ ਉੱਪਰ ਦੀ ਇਦਾਂ ਦੀ ਪਏਗੀ। ਪਰ ਪ੍ਰੈਸ ਪ੍ਰੂਸ ਕਰਨ ਵਾਲੀ, ਪੂਰੀ ਸੈੱਟ ਹੋਣ ਵਾਲੀ ਹੈ, ਫੇਰ ਹੀ ਵਧੀਆ ਲੱਗੂਗੀ ਜਦੋਂ ਪਾਵਾਂਗੇ। Then last ਚੀਜ਼ ਆਪਣੀ ਪਾਰਸਲ ਦੇ ਵਿੱਚ ਹੈਗੀ ਆ is the, I don't know, sweater, I think sweater. That is also a vest ਜਿਹੜੀ ਹੁੰਦੀ ਆ ਇਦਾਂ ਛੋਟਾ ਸਵੈਟਰ। ਇਹ ਵੀ crew neck top, base top ਦੇ ਉੱਤੋਂ ਦੀ ਆਪਾਂ ਪਾ ਲਈਦੀ ਆ। ਇਹਦਾ ਬਹੁਤ ਸੋਹਣਾ ਨਾਈਸ ਕਲਰ ਹੈ ਤੇ ਇਹਦੇ ਨਾਲ ਦਾ ਸਾਡੇ ਘਰੇ ਇੱਕ ਸਵੈਟਰ ਦੀ ਬੁਣਤੀ ਵੀ ਚੱਲਦੀ ਪਈ ਵੈਸੇ। ਸੋ this is ਦਾ, ਇਹ ਸਾਰੇ ਕੱਪੜਿਆਂ ਦੀ ਹੌਲ ਸੀਗਾ। ਹੁਣ ਆਪਾਂ ਅਗਲੇ ਪਾਰਸਲਸ ਖੋਲਦੇ ਆ ਤੇ ਉਹਦੇ 'ਚ ਦੇਖਦੇ ਆ ਕਿ ਉਹਦੇ ਵਿੱਚ ਕੀ ਕੀ ਆਇਆ। ਫਿਰ ਗਾਇਸ, ਇਹਦੇ ਵਿੱਚ ਹੈਗੇ ਆਪਣੇ ਪਰਸ ਸਾਰੇ ਤੇ ਆਪਾਂ ਇਹਨਾਂ ਨੂੰ ਖੋਲ ਕੇ ਵਿਖਾਉਂਦੇ ਆ ਕਿ ਇਹਦੇ 'ਚ ਕਿੱਦਾਂ ਕਿੱਦਾਂ ਦੇ ਪਰਸ ਆ। ਕੁਝ ਇੱਕ ਦੇ ਦੋ ਦੋ ਵੀ ਹੈਗੇ ਆ। So let's show you guys roughly. ਸਾਰੇ ਪੈਕੇਟ ਆਪਾਂ ਨੂੰ ਖੋਲਣੇ ਹੀ ਪੈਣੇ ਆ, which is a task for me, obviously. ਤੇ ਆਪਾਂ ਇਹਨਾਂ ਨੂੰ ਖੋਲਦੇ ਹਾਂ। ਸੋ ਪਹਿਲਾ ਪਰਸ ਆਪਣਾ ਹੈਗਾ, ਮੈਂ ਲਾਗੇ ਜੇ ਦਿਖਾ ਦਿੰਨੀ ਆ, ਲਾਗੇ ਜਾ ਕੇ ਦਿਖਾ ਦਿੰਨੀ ਆ ਜ਼ਿਆਦਾ। ਤੇ ਇਦਾਂ ਆ, ਇਹਦੇ ਵਿੱਚ ਇਹਦੀ ਤਣੀ ਵੀ ਹੋਊਗੀ ਤੇ ਆ ਇਦਾਂ ਸਿੰਪਲ ਜਿਹਾ ਸਾਈਡ ਬੈਗ ਆ, ਕ੍ਰੋਸ ਬੋਡੀ ਬੈਗ ਵਾਂਗ, ਤੇ ਇਹਦੇ ਵਿੱਚ ਇਦਾਂ ਪੈਕਟ ਪੁਕਟ ਜਿਹੇ ਪਏ ਹੋਏ ਆ। ਬਾਕੀ ਇਹਦੇ ਨਾਲ ਲੱਗੇਗੀ ਤਣੀ। ਤੇ ਪਹਿਲਾ ਹੈਗਾ ਆਪਣਾ ਆ। ਅਗਲਾ ਹੈਗਾ ਵਾ ਬਰਾਊਨ ਕਲਰ ਦੇ ਵਿੱਚ। ਇਹਨੂੰ ਵੀ ਆਪਾਂ ਖੋਲ ਲੈਨੇ ਆ। ਇਹਨਾਂ ਦੀ ਕੁਆਲਿਟੀ ਗਾਇਜ਼ ਪਤਾ ਲੱਗੇਗੀ ਜਦੋਂ ਯੂਜ਼ ਕਰਾਂਗੇ, ਉਦਾਂ ਨਹੀਂ ਇਹਨਾਂ ਦੀ ਕੁਆਲਿਟੀ ਕਿਸੇ ਦੀ ਵੀ ਪਤਾ। ਤੇ ਅਗਲਾ ਹੈਗਾ ਆ ਇੱਦਾਂ ਕੁ। ਵੀਡੀਓਜ਼ ਦੇ ਵਿੱਚ, ਸੌਰੀ, ਫੋਟੋਜ਼ ਦੇ ਵਿੱਚ ਨਾ ਬੜੇ ਵੱਡੇ ਵੱਡੇ ਜਿਹੇ ਲੱਗਦੇ, ਏਡੇ ਏਡੇ ਵੱਡੇ ਵਿਖਾਉਂਦੇ ਆ ਤੇ ਭੇਜਣ ਲੱਗਿਆ ਏਡੇ ਕੁ ਭੇਜ ਦਿੰਦੇ। ਇਹਦੇ ਇਹ ਵੀ ਇਹਦੇ ਅੰਦਰ ਵੀ ਉਹੀ ਆ, ਤਣੀ ਵਾਲਾ ਆ ਵੀ, ਤੇ ਪਤਾ ਨਹੀਂ ਤਣੀ ਵਾ ਸੈਪਰੇਟ ਤੇ ਨਹੀਂ ਵੇਚਦੇ, ਉਹ ਵਿੱਚ ਹੋਊਗੀ। ਸੋ ਆ ਹੈਗਾ ਆਪਣਾ ਦੂਜਾ, ਇਹਦੀ ਵੀ ਤਣੀ ਜੀ ਲੱਗੇਗੀ ਤੇ ਇਹਦਾ ਕਲਰ ਬਹੁਤ ਜ਼ਿਆਦਾ ਪ੍ਰੀਟੀ ਲੱਗਣ ਦਿਆ, ਬਹੁਤ ਜ਼ਿਆਦਾ ਸੋਹਣਾ। ਅਗਲਾ is same ਉਹੀ ਜਿਹੜਾ ਮੈਂ ਪਹਿਲਾਂ ਦਿਖਾਇਆ ਬਰਾਊਨ, ਬਟ ਉਹਦੇ ਇਹਦਾ ਕਲਰ ਚੇਂਜ ਆ। ਇਹ ਹੈਗਾ ਬਰਾਊਨ ਕਲਰ ਦਾ, ਸੌਰੀ, ਉਹ ਬਰਾਊਨ ਸੀਗਾ, ਇਹ ਹੈਗਾ ਆ ਬਲੈਕ ਕਲਰ ਦੇ ਵਿੱਚ ਤੇ ਡਿਜ਼ਾਈਨ ਇਹਦਾ ਵੀ ਸੇਮ ਹੈਗਾ। ਅੱਜ ਦੀ ਵੀਡੀਓ 'ਚ ਜਿਹੜਾ ਮੈਂ ਆਪਣਾ ਲਾਸਟ ਪਾਰਸਲ ਦਿਖਾਣਾ ਹੈ, ਉਹ ਹੈਗਾ ਆ, ਤੇ ਇਹਨੂੰ ਆਪਾਂ ਖੋਲਦੇ ਆ। I think ਇਹ ਲੌਂਗ ਜੈਕਟ ਹੈਗੀ ਆ, is it?
Mark.
Marks ਤੋਂ ਮੈਂ ਲਈ ਸੀਗੀ ਤੇ I don't want ਕਿ ਮੈਂ ਆਪਣੀ ਜੈਕਟ ਹੀ ਕੱਟਦਾ, ਕਿਉਂਕਿ ਮੇਰੇ ਕੰਮ ਥੋੜੇ ਜਿਹੇ ਇਦਾਂ ਹੀ ਹੁੰਦੇ ਆ। ਸੋ ਆ ਹੈਗਾ ਆ ਜੀ ਲੰਬਾ ਪਫਰ, ਪੂਰੀ ਫੁੱਲ ਲੈਂਥ ਪਫਰ ਹੈਗਾ ਆ ਵਿਦ ਕੈਪ ਐਂਡ ਐਵਰੀਥਿੰਗ, ਤੇ ਤੁਸੀਂ ਵੇਖ ਸਕਦੇ ਹੋ, this is the puffer, ਠੀਕ ਆ। ਇਹ ਮੈਂ ਪਾ ਕੇ ਕਿਸੇ ਵੀਡੀਓ ਦੇ ਵਿੱਚ ਤੁਹਾਡੇ ਸਾਰਿਆਂ ਨਾਲ ਜ਼ਰੂਰ ਸ਼ੇਅਰ ਕਰੂੰਗੀ। ਬਾਕੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਨੀ ਆ। Let me tell you, ਇਹ ਹੈਗਾ ਆ ਅਰਿਡਸੀਆ ਦੇ ਉੱਤੇ ਸਾਢੇ ਚਾਰ ਸੌ ਕੇ ਪੰਜ ਸੌ ਡਾਲਰ ਦੀ ਆ ਵਾਲੀ ਜੈਕਟ ਆ। ਐਂਡ ਜੇ ਤੁਸੀਂ ਚਾਹੁੰਦੇ ਹੋ ਕਿ ਇੰਨੇ ਪੈਸੇ ਨਾ ਖਰੀਦੋ ਤੇ ਸੇਮ ਐਗਜ਼ੈਕਟ ਕਾਪੀ, ਡੂਪ ਜਿਹਨੂੰ ਕਹਿੰਦੇ ਆ, ਸੇਮ ਚੀਜ਼ ਚਾਹੁੰਦੇ ਹੋ ਤਾਂ ਤੁਸੀਂ ਇਹ ਮਾਰਕਸ ਤੋਂ ਲੈ ਸਕਦੇ ਹੋ। ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਸਾਰੀਆਂ ਚੀਜ਼ਾਂ ਦਾ ਪਾ ਦੂੰਗੀ ਤੇ ਇਹਨੂੰ ਮੈਂ ਵੀਅਰ ਕਰਕੇ ਨੈਕਸਟ ਵੀਡੀਓ ਦੇ ਵਿੱਚ ਦਿਖਾਉਂਗੀ। ਤੇ ਅੱਜ ਦੀ ਵੀਡੀਓ ਗਾਇਜ਼ ਇਹੀ ਸੀਗੀ। ਆਪਣਾ ਸਾਰਾ ਜਿਹੜੀਆਂ ਮੇਰੇ ਆਰਡਰ ਸੀਗੇ, ਉਹ ਹਜੇ ਤੱਕ ਆ ਰਹੇ ਆ ਬਲੈਕ ਫਰਾਈਡੇ ਦੇ ਤੇ ਉਹਦਾ ਹਾਲ ਚੱਲ ਰਿਹਾ ਆ। ਸੋ ਜੋ ਜੋ ਮੈਂ ਆਰਡਰ ਕੀਤਾ ਸੀਗਾ, ਉਹ ਆ ਰਿਹਾ। ਹਜੇ ਵੀ ਕੁਝ ਹੋਰ ਵੀ ਸਮਾਨ ਆਣਾ ਹੈਗਾ ਜਿਹਦੇ ਮੈਂ ਵੇਟ ਕਰਨੀ ਆ। ਜਦੋਂ ਉਹ ਚੀਜ਼ਾਂ ਵੀ ਆਉਣਗੀਆਂ, ਮੈਂ ਤੁਹਾਡੇ ਸਾਰਿਆਂ ਨਾਲ ਉਹ ਵੀ ਸ਼ੇਅਰ ਕਰੂੰਗੀ। ਤੇ ਬਸ ਅੱਜ ਦੀ ਵੀਡੀਓ ਇਹੀ ਸੀਗੀ। ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਐਂਡ then ਯਾ ਸੱਚ ਮੇਰੇ ਇੱਕ ਆਹ ਪਾਰਸਲ ਸੀਗਾ, I don't think ਕਿ ਆ ਮੈਨੂੰ ਦਿਖਾਉਣ ਦੀ ਲੋੜ ਹੈ ਕਿਉਂਕਿ ਇਹ ਮੇਰੇ ਕੰਮ ਦੇ ਰਿਲੇਟਡ ਆ। So this is, you can say, very very personal. It's not it's not personal, it's ਮੇਰੇ ਕੰਮ ਦੀਆਂ ਸਪਲਾਈਜ਼ ਆ। ਸੋ ਆ ਜਿਹੜੀਆਂ ਬਾਕੀ ਜਿਹੜੀਆਂ ਸੀ, ਉਹ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾ ਦਿੱਤੀਆਂ। ਤੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਪਲੀਜ਼ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ ਐਂਡ ਨੈਕਸਟ ਦੱਸਿਓ ਕਿ ਕਿਹੜੀ ਵੀਡੀਓ ਮੈਂ ਪੋਸਟ ਕਰਾਂ। Until then, bye bye.